ਉਹਨਾਂ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਇੰਨਾ ਥੱਲੇ ਗਿਰ ਚੁੱਕਾ ਹੈ ਵੀ ਅੱਜ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਮਾੜੀ ਸਟੇਟ ਲਾਅ ਐਂਡ ਆਰਡਰ ਤੇ ਪੰਜਾਬ ਹੈ। ਦੀ ਵੀ ਜੇਲ੍ਹ ਦੇ ਵਿੱਚ ਕੋਈ ਟਾਵੀਂ ਟਾਵੀਂ ਕਿਸੇ ਵੇਲੇ ਕਿਸੇ ਨੂੰ ਹਾਰਟ ਅਟੈਕ ਦੀ ਹੋ ਜੇ ਕੋਈ ਪ੍ਰੋਬਲਮ, ਸਮਝ ਆਉਂਦੀ ਹੈ। ਅੰਦਰ ਲੜਾਈਆਂ ਹੀ ਗੈਂਗਸਟਰਾਂ ਦੀਆਂ ਤੇ ਉਹ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਰਹਿ ਗਈਆਂ। ਜਦੋਂ ਤੁਸੀਂ ਪੰਜਾਬ ਦੀ ਸਾਡੀ ਕੋਈ ਇਲੈਕਸ਼ਨ ਹੁੰਦੀ ਹੈ ਨਾ ਵੀਰ ਜੀ, ਤੇ ਕਿਹਦੀ ਡਿਮਾਂਡ ਆਉਂਦੀ ਹੈ? ਯੋਗੀ ਜੀ ਨੂੰ ਲਾਓ ਜੀ। ਪੰਜਾਬ 'ਚ ਹੋਰ ਕਿਸੇ ਦੀ ਨਹੀਂ ਆਉਂਦੀ। ਗੈਂਗਸਟਰ ਇੰਨੇ ਦਲੇਰ ਹੋ ਕੇ ਅੱਜ ਪੰਜਾਬ ਦੇ ਵਿੱਚ ਜਿਹਨੂੰ ਮਰਜ਼ੀ ਮਾਰ ਦਿੰਦੇ ਨੇ, ਉਹਨੂੰ ਫਿਰ ਮਾਰ ਕੇ ਫਿਰ ਜ਼ਿੰਮੇਵਾਰੀ ਲੈਂਦੇ ਨੇ ਉਸ ਚੀਜ਼ ਦੀ। ਸ਼ੁਰੂਆਤ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਵੇਲੇ ਤੋਂ ਸਾਰਿਆਂ ਨਾਲੋਂ ਪਹਿਲੇ ਜਿਹੜਾ ਇੱਕ ਸਨਸਨੀ ਖੇਜ਼ ਜਿਹਦਾ ਮੈਂ ਕਿ ਕਤਲ ਹੋਇਆ, ਉਹ ਸੀ ਸਿੱਧੂ ਮੂਸੇਵਾਲਾ। ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਦਿਨ ਰਾਤ ਅਸੀਂ ਬਟਾਲੇ ਦੇ ਵਿੱਚ ਵੇਖ ਰਹੇ ਹਾਂ। ਇਹ ਅੱਜ ਤੋਂ ਨਹੀਂ, ਇਹ ਤਕਰੀਬਨ ਦੋ ਤਿੰਨ ਸਾਲਾਂ ਤੋਂ ਸ਼ੁਰੂ ਹੋ ਚੁੱਕਾ ਸੀ। ਫਿਰੌਤੀਆਂ ਦੇਣੀਆਂ ਚੁੱਪ ਚਪੀਤੇ ਬਿਜ਼ਨਸਮੈਨਾਂ ਨੇ ਗੈਂਗਸਟਰਸ ਨੂੰ, ਕਿਉਂਕਿ ਅਗਲੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਪੁਲਿਸ ਨਾਂ ਦੀ ਚੀਜ਼ ਕੋਈ ਨਹੀਂ, ਪੋਲੀਟੀਕਲ ਸਾਨੂੰ ਕੋਈ ਸਰਕਾਰ ਦਾ ਕੋਈ ਆਸਰਾ ਕੋਈ ਨਹੀਂ, ਤੇ ਆਪਣੇ ਪੈਸੇ ਦੇ ਕੇ ਆਪਣੇ ਪਰਿਵਾਰਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਉਹਨਾਂ ਨੇ ਗੈਂਗਸਟਰਸ ਨੂੰ ਪੈਸੇ ਦੇਣਾ ਸੇਫ ਸਮਝਿਆ, ਰਾਦਰ ਦੈਨ ਵੀ ਪੁਲਿਸ ਜਾਂ ਸਰਕਾਰ ਦੇ ਨੋਟਿਸ 'ਚ ਗੱਲ ਲਿਆਉਣ ਤੋਂ। ਅਸੀਂ ਕੋਈ ਪੋਲੀਟੀਕਲ ਗੱਲ ਨਹੀਂ ਇੱਥੇ ਛੇੜ ਰਹੇ ਜਾਂ ਕਿੱਦਾਂ ਕਰ ਰਹੇ, ਪਰ ਜਿਹੜੇ ਹਾਲਾਤ ਬਟਾਲਾ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਅੱਜ ਬਦ ਤੋਂ ਬਦਤਰ ਹੋ ਗਏ ਨੇ, ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਕੋਈ ਨਹੀਂ। ਉਹਦੇ ਮੈਂ ਅੰਕੜੇ ਤੁਹਾਨੂੰ ਬਿਲ ਤੁਹਾਨੂੰ ਇਸ ਕਰਕੇ ਕਰ ਰਿਹਾ ਵੀ ਪ੍ਰੈਸ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਅੱਜ ਪੰਜਾਬ 'ਚ ਚੱਲ ਕੀ ਰਿਹਾ। ਪ੍ਰੈਸ ਕਾਨਫਰੰਸ ਕਰ ਜਾਣੀ ਵੀ ਜੀ ਉਹਨੇ ਆਹ ਕਰਤਾ ਜੀ, ਮੈਂ ਆਹ ਕਰਾਂਗਾ, ਇਹ ਗੱਲਾਂ ਨਹੀਂ। ਅੱਜ as per National Crime Record Bureau N C R B, ਜਿਹੜੀ ਕਿ ਹੋਮ ਮਿਨਿਸਟਰੀ ਦਾ ਇੱਕ ਸੰਸਥਾ ਹੈ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਇੰਨਾ ਥੱਲੇ ਗਿਰ ਚੁੱਕਾ ਹੈ ਵੀ ਅੱਜ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਮਾੜੀ ਸਟੇਟ ਲਾਅ ਐਂਡ ਆਰਡਰ ਤੇ ਪੰਜਾਬ ਹੈ। ਇਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਅੰਕੜੇ ਵੀ ਦਿੱਤੇ ਵੀ ਜਿਹੜੀਆਂ ਜੇਲ੍ਹਾਂ ਦੇ ਵਿੱਚ ਛੱਬੀ ਹਜ਼ਾਰ ਬੰਦਾ, ਪੰਜਾਬ ਦੀਆਂ ਜੇਲ੍ਹਾਂ 'ਚ ਛੱਬੀ ਹਜ਼ਾਰ ਵਿਅਕਤੀ ਅੰਦਰ ਸਮਾ ਸਕਦੀਆਂ ਜੇਲ੍ਹਾਂ, ਉੱਥੇ ਅੱਜ ਬੱਤੀ ਹਜ਼ਾਰ ਬੰਦਾ ਹੈ ਜੇਲ੍ਹਾਂ ਦੇ ਵਿੱਚ। ਜੇਲ੍ਹਾਂ ਫੁੱਲੀ ਪੈਕਡ ਨੇ, ਓਵਰ ਪੈਕਡ ਨੇ। ਔਰ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਵਿੱਚ ਪਿਛਲੇ ਦੋ ਸਾਲਾਂ ਦੀਆਂ ਜਿੰਨੀਆਂ ਮੌਤਾਂ ਜੇਲ੍ਹਾਂ 'ਚ ਹੋਈਆਂ ਨੇ, ਕਿ ਤਕਰੀਬਨ ਵੀਹ ਤੋਂ ਚੌਵੀ ਉਹਦਾ ਅੰਕੜਾ ਜਿਹੜਾ ਮੇਰੇ ਕੋਲ ਹੈ, ਉਹਦੇ ਵਿੱਚ ਉਹਨਾਂ ਦੱਸਿਆ ਵੀ ਕਦੀ ਵੀ ਜੇਲ੍ਹ ਦੇ ਵਿੱਚ ਕੋਈ ਟਾਵੀਂ ਟਾਵੀਂ ਕਿਸੇ ਵੇਲੇ ਕਿਸੇ ਨੂੰ ਹਾਰਟ ਅਟੈਕ ਦੀ ਹੋ ਜੇ ਕੋਈ ਪ੍ਰੋਬਲਮ, ਇੱਕ ਸਮਝ ਆਉਂਦੀ ਹੈ। ਅੰਦਰ ਲੜਾਈਆਂ ਹੀ ਗੈਂਗਸਟਰਾਂ ਦੀਆਂ ਤੇ ਉਹ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਰਹਿ ਗਈਆਂ। ਵੀਹ ਬੰਦੇ ਜੇਲ੍ਹਾਂ 'ਚ ਮਰ ਚੁੱਕੇ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਕੰਨਾਂ, ਪੰਜਾਬ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਕੋਈ ਪੁਲਿਸ ਨੂੰ ਕੋਈ ਸਵਾਲ ਨਹੀਂ ਪੁੱਛਦੇ। ਅੱਜ ਇਸੇ ਕਰਕੇ ਅਸੀਂ ਇੱਕ ਮੈਮੋਰੈਂਡਮ ਬਣਾਇਆ ਹੈ। ਇਹ ਐਸਐਸਪੀ ਸਾਹਿਬ ਕੋਲ ਅਸੀਂ ਬਟਾਲੇ ਜਾਣਾ ਹੈ, ਮੈਮੋਰੈਂਡਮ ਦੀ ਤੁਹਾਨੂੰ ਕਾਪੀ ਦੇ ਦਾਂਗਾ। ਮੈਂ ਹੁਣੇ ਲਿਖਿਆ, ਇਹਦੇ ਵੀ ਅਸੀਂ ਕੋਈ ਵਿਚਾਰ ਕੇ ਲੈ ਕੇ ਹੁਣੇ ਲਿਖਿਆ। ਵਾਲੀਆ ਜੀ ਨਾਲ ਸਾਰੀ ਲੀਡਰਸ਼ਿਪ ਨਾਲ ਇਹ ਗੱਲ ਹੋਈ ਸੀ ਵੀ ਯਾਰ ਚੁੱਪ ਚਪੀਤੇ ਇੱਦਾਂ ਸਮਾਂ ਨਹੀਂ ਕੱਢਿਆ ਜਾਂਦਾ, ਤੇ ਲੋਕਾਂ ਦੇ ਵਿੱਚ ਜੇ ਵਿਚਰਨਾ ਤੇ ਲੋਕਾਂ ਤੁਹਾਨੂੰ ਸਵਾਲ ਵੀ ਕਰਨੇ ਨੇ। ਚਾਹੇ ਅਸੀਂ ਸਰਕਾਰ ਦੇ ਨਹੀਂ, ਪਰ ਸਾਡਾ ਸਾਡਾ ਇਖਲਾਕੀ ਜਿਹੜਾ ਫਰਜ਼ ਬਣਦਾ ਹੈ ਵੀ ਅਸੀਂ ਆਪਣੇ ਬਟਾਲੇ ਦੇ ਲੋਕਾਂ ਦੇ ਨਾਲ ਖਲੋ ਕੇ ਉਹਨਾਂ ਨੂੰ ਇਸ ਗੱਲ ਦਾ ਆਸ਼ਵਾਸਨ ਹੋਏ ਵੀ ਕੋਈ ਬੰਦਾ ਜਿਹੜਾ ਪਿੱਛੇ ਆ ਕੇ ਖਲੋਤਾ ਉਹ ਵੀ ਕੋਈ ਥੰਮ ਹੈ, ਸਾਡੀ ਜਾਨ ਬਚਾ ਸਕਦਾ, ਕੋਈ ਗੱਲ ਕਰ ਸਕਦਾ। ਸੋ ਮੈਂ ਉਸ ਦੇ ਵਿੱਚ ਪੰਜਾਬ ਸ਼ੁਰੂਆਤ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਵੇਲੇ ਤੋਂ ਸਾਰਿਆਂ ਨਾਲੋਂ ਪਹਿਲੇ ਜਿਹੜਾ ਇੱਕ ਸਨਸਨੀ ਖੇਲ ਜਿਹਦਾ ਮੈਂ ਕਿ ਕਤਲ ਹੋਇਆ ਉਹ ਸੀ ਸਿੱਧੂ ਮੂਸੇਵਾਲੇ ਦਾ। ਉਸ ਤੋਂ ਬਾਅਦ ਗੈਂਗਸਟਰ ਵਾਰ ਦੇ ਵਿੱਚ ਜਿਹੜਾ ਉਹ ਮੁੰਡਾ ਸੀ ਆਪਣਾ ਨੰਗਲ ਅੰਬੀਆਂ ਦਾ ਸੰਦੀਪ, ਕਬੱਡੀ ਪਲੇਅਰ, ਫਿਰ ਉਹਦਾ ਕਤਲ ਹੋਇਆ। ਕੋਈ ਕਿਸੇ ਜੇਕਰ ਆਪਾਂ ਕਹੀਏ ਵੀ ਸਹੀ ਬੰਦਿਆਂ ਨੂੰ ਫੜ ਕੇ ਪੁਲਿਸ ਨੇ ਜਾਂ ਕੋਈ ਐਕਸ਼ਨ ਲਿਆ, ਬਿਲਕੁਲ ਨਹੀਂ। ਜਿਹੜੇ ਬੰਦੇ ਨੇ ਕੋਈ ਕਿਤੇ ਜੇਲ੍ਹ 'ਚ ਕਿਸੇ ਨੇ ਕਿਤੋਂ ਕੀਤਾ, ਉਹ ਗਾਂਹ ਦੇ ਗਾਂਹ ਗੁਰਗੇ ਜਿਹੜੇ ਫੜ ਕੇ ਉਹਨਾਂ ਨੂੰ ਉਹਨਾਂ ਨੇ ਕੀਤਾ। ਜਿਹੜਾ ਬੰਦਾ ਜਿਹਨੇ ਇਹ ਸਾਰਾ ਕੰਮ ਕੀਤਾ, ਉਹਦਾ ਮਾਸਟਰ, ਉਹਦਾ ਕੌਣ ਬੰਦਾ ਸੀ ਜਿਹਨੇ ਇਹ ਕੰਮ ਕਰਾਇਆ, ਇਹ ਸਾਰੀ ਸਰਕਾਰ ਇਸ ਤੋਂ ਬਹੁਤ ਮੀਲਾਂ ਕੋਝੇ ਦੂਰ ਹੈ। ਤੁਸੀਂ ਆਹ ਦੇਖੋ, ਬੀਜੇਪੀ ਲੀਡਰ ਆਪਣੇ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਗ੍ਰਨੇਡ ਅਟੈਕ ਹੋਇਆ। ਆ ਕੱਲ ਅੱਜ ਦੀ ਖਬਰ ਵੀ ਮੇਰੇ ਖਿਆਲ ਆ ਹੁਣੇ ਦੱਸਣ ਡਏ ਸੀ ਵੀ ਕੋਈ ਸੀਨੀਅਰ ਕੋਈ ਹੋਰ ਪ੍ਰੈਸ ਵਾਲੇ ਜਿਹੜੇ ਨੈਸ਼ਨਲ ਪ੍ਰੈਸ ਵਾਲੇ ਉਹ ਇਸ ਕਰਕੇ ਨਹੀਂ ਆ ਸਕੇ ਵੀ ਡੀਆਈਜੀ ਬਾਰਡਰ ਰੇਂਜ ਕਰ ਰਹੇ ਨੇ ਪ੍ਰੈਸ ਮੀਟਿੰਗ, ਵੀ ਉੱਥੋਂ ਆਰਡੀਐਕਸ ਦੋ ਕਿਲੋ ਆਰਡੀਐਕਸ ਫੜਿਆ ਗਿਆ ਤੇ ਕਈ ਹਥਿਆਰ ਫੜੇ ਗਏ। ਵੀ ਹਰ ਰੋਜ਼ ਦਾ ਕੰਮ ਹੈ, ਹਰ ਰੋਜ਼ ਦਾ ਇਹ ਇੱਕ ਕੰਮ ਹੈ। ਸਰਕਾਰ ਦਾ ਬਹੁਤ ਬੁਰਾ ਹਾਲ ਹੈ, ਲਾਅ ਐਂਡ ਆਰਡਰ ਦਾ ਤੇ ਇਹ ਹਾਲ ਹੈ ਵੀ ਲੋਕਾਂ ਨੂੰ ਹੁਣ ਇਹ ਸੋਚਣਾ ਪੈ ਗਿਆ ਵੀ ਆਪਾਂ ਆਪਣੀ ਸੇਫਟੀ ਕਿੱਦਾਂ ਕਰੀਏ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਪੰਜਾਬ ਕਦੀ ਵੀ ਕੋਈ ਇੰਡਸਟਰੀ ਡਿਵੈਲਪਮੈਂਟ ਉਦੋਂ ਹੁੰਦੀ ਹੈ ਜਦੋਂ ਉਹਦਾ ਲਾਅ ਐਂਡ ਆਰਡਰ the situation ਚੰਗੀ ਹੋਵੇ। ਅੱਜ ਪੰਜਾਬ ਦਾ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਵਪਾਰ ਮੱਧ ਪ੍ਰਦੇਸ਼ ਵਿੱਚ ਜਾ ਚੁੱਕਾ ਹੈ। ਦਸ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਸਾਡਾ ਵਪਾਰ ਸਾਈਕਲ ਇੰਡਸਟਰੀ ਲੁਧਿਆਣੇ ਦੀ ਯੂਪੀ 'ਚ ਜਾ ਚੁੱਕੀ ਹੈ। ਤੇ ਪੰਜਾਬ ਕੋਲ ਰਹਿ ਕੀ ਗਿਆ? ਛਣਕਣਾ।
ਕੀ ਰਹਿ ਗਿਆ ਸਵਾਏ ਕਰਜ਼ੇ ਤੋਂ? ਪੰਜ ਲੱਖ ਕਰੋੜ। ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਅੱਜ ਦੀ ਡੇਟ 'ਚ ਅਸੀਂ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਆ ਵੀ ਸਾਡੇ ਤੇ ਕਰਜ਼ਾ ਜਿਹੜਾ ਆ ਗਿਆ। ਜਦੋਂ ਇਹ ਸਰਕਾਰ ਆਈ ਸੀ, ਦੋ ਕਰੋੜ ਚਾਲੀ ਲੱਖ ਰੁਪਏ ਦਾ ਕਰਜ਼ਾ ਸੀ ਔਰ ਉਦੋਂ ਇਹਨਾਂ ਨੇ, ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ, ਪੈਂਤੀ ਹਜ਼ਾਰ ਅਸੀਂ ਕਰਪਸ਼ਨ ਦੇ ਜਿਹੜਾ ਲੋਕਾਂ ਕੋ ਕਰਕੇ ਸਾਨੂੰ ਪੈਂਤੀ ਹਜ਼ਾਰ ਉਹ ਚ ਬਚੂ, ਪਚਵੰਜਾ ਹਜ਼ਾਰ ਅਸੀਂ ਜਿਹੜਾ ਦੋ ਚਾਲੀ ਹੈ ਨਾ, ਇਹ ਕਰਜ਼ੇ ਨੂੰ ਅੱਧਾ ਲੈਣਾ, ਇੱਕ ਵੀਹ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਰਕੇ ਦੇਣਾ। ਇੱਕ ਵੀਹ ਤੇ ਕੀ ਕਰਕੇ ਦੇਣਾ? ਇੱਕ ਵੀਹ ਹਰ ਸਾਲ ਲੈਂਦੇ ਨੇ ਹੁਣ। ਇਹਨਾਂ ਦੀ ਕੀ ਖਰਚਾ ਕੀ ਹੈ? ਐਡਵਰਟਾਈਜ਼ਮੈਂਟ, ਜੋ ਝੂਠ ਹੈ, ਜੋ ਉਹਨੂੰ ਉਹਨਾਂ ਨੇ ਸੜਕਾਂ ਤੇ ਲਾ ਦੇਣਾ ਉਹਨਾਂ ਪੋਸਟਰ ਵੀ ਸ਼ਾਇਦ ਲੋਕੀ ਇਹਨਾਂ ਗੱਲਾਂ ਵਿੱਚ ਆ ਕੇ ਉਹਨਾਂ ਨੂੰ ਵੋਟਾਂ ਪਾ ਦੇਣਗੇ। ਮੇਰੇ ਵੀਰੋ, ਮੈਂ ਕਈ ਵਾਰ ਤੁਹਾਡੇ ਸਾਹਮਣੇ ਪੱਤਰਕਾਰਾਂ ਰਾਹੀਂ ਮੈਂ ਕਹਿਣਾ ਚਾਹੁੰਦਾ, ਲੋਕੀ ਕਹਿੰਦੇ ਨੇ ਜੀ ਵੀ ਫਲਾਣੀ ਸਰਕਾਰ ਆਜੂ। ਮੈਂ ਕਿਸੇ ਨੂੰ ਵੀ ਕਹਿੰਦਾ, ਮੈਂ ਕਹਿੰਦਾ ਉਦਾਹਰਨ ਦੇ ਤੌਰ ਤੇ ਤੁਸੀਂ ਕਹਿੰਦੇ ਹੋ ਜੀ ਕਾਂਗਰਸ, ਪੰਜ ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪੂਰਾ ਕਿੱਥੋਂ ਕਰੂ? ਕਿਸ਼ਤ ਤੇ ਇਹਨਾਂ ਕੋਲ ਨਹੀਂ ਲੱਥਣ ਡਈ, ਪੰਜ ਲੱਖ ਦੀ ਕਿਸ਼ਤ ਉਹ ਕਿੱਥੋਂ ਲਾਹਣਗੇ? ਇੱਕ ਗੱਲ, ਇੱਕ ਉਦਾਹਰਨ, ਇੱਕ ਸਵਾਲ ਹੈ ਵੀ ਜੇ ਅਸੀਂ ਕਿਸੇ ਨੂੰ ਵਾਗਡੋਰ ਦੇਣ ਲੱਗੇ ਆ, ਬੜੀ ਚੰਗੀ ਲੀਡਰਸ਼ਿਪ ਹੋ ਸਕਦੀ ਹੈ, ਪਰ ਜੇ ਉਹਦਾ ਹੱਲ ਹੀ ਨਹੀਂ ਕੋਈ, ਡਾਕਟਰ ਹੀ ਆਪਾਂ ਉਹ ਮਰੀਜ਼ ਇਸ ਬੰਨੇ ਹੁਣ ਮਰਨੇ ਪਿਆ ਵੀ ਹੁਣ ਇਹ ਡਿਸੀਜਨ ਲੈਣਾ ਵੀ ਇਹਨੂੰ ਕਿਹੜਾ ਟੀਕਾ ਲਾਇਆ ਜਾਏ ਵੀ ਇਹ ਬਚ ਜਾਏ ਕਿਸੇ ਤਰੀਕੇ ਨਾਲ। ਅੱਜ ਪੰਜਾਬ ਦੀ ਸਥਿਤੀ ਇਹ ਹੈ ਵੀ ਜਿੰਨੀ ਦੇਰ ਤੱਕ ਸੈਂਟਰਲ ਗਵਰਨਮੈਂਟ ਤੁਹਾਡੇ ਨਾਲ ਨਾ ਹੋਏ, ਵਚਨਬੱਧ ਹੋਏ, ਤੁਹਾਡੇ ਹਰ ਚੀਜ਼ ਨੂੰ ਕਮਿਟ ਕਰਕੇ ਚੱਲੇ ਪੰਜਾਬ ਨਾਲ ਵੀ ਅਸੀਂ ਤੁਹਾਡਾ ਇਹ ਸਾਰਾ ਕੁਝ ਕਰਾਂਗੇ, ਤੇ ਫਿਰ ਲੋਕਾਂ ਨੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਸ ਪਾਰਟੀ 'ਚ ਮੈਂ ਤਾਂ ਕਹਿ ਰਿਹਾ, ਮੈਂ ਤੇ ਇਹ ਗੱਲ ਕਹਿੰਦਾ ਵੀ ਸਾਰੇ ਹਿੰਦੁਸਤਾਨ ਦਾ ਸਾਰਾ ਨਕਸ਼ਾ ਵੇਖੋ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਉੱਥੇ ਉਦਾਹਰਨ ਦੇ ਤੌਰ ਤੇ ਗੁਜਰਾਤ ਵਿੱਚ ਸੱਤਵੀਂ ਵਾਰ ਪੈਂਤੀ ਸਾਲ ਹੋ ਚੱਲੇ ਨੇ, ਸੱਤਵੀਂ ਵਾਰ ਆਈ। ਅਕਸਰ ਕੋਈ ਚੰਗਾ ਕਰਦੇ ਤਾਂ ਹੀ ਲੋਕੀ ਵੋਟਾਂ ਪਾਉਂਦੇ ਨੇ। ਹਰਿਆਣੇ 'ਚ ਜਦੋਂ ਕਦੀ ਨਹੀਂ ਸੀ, ਨਵਾਂ ਰਿਕਾਰਡ ਹੋਇਆ, ਤੀਜੀ ਵਾਰ ਗਵਰਨਮੈਂਟ ਰਿਪੀਟ ਕਰ ਰਹੀ ਹੈ। ਕੋਈ ਚੰਗਾ ਕਰ ਰਹੇ ਤਾਂ ਹੀ ਗਵਰਨਮੈਂਟ ਰਿਪੀਟ ਕਰ ਰਹੀ ਹੈ। ਅਸੀਂ ਕਹਿੰਦੇ ਆ ਵੀ ਰੱਬ ਦਾ ਵਾਸਤਾ, ਸਾਨੂੰ ਲੋੜ ਆ, ਅੱਜ ਪੰਜਾਬ ਨੂੰ ਲੋੜ ਹੈ, ਸਾਨੂੰ ਲੀਡਰਾਂ ਨੂੰ ਕੋਈ ਏਡੀ ਨਹੀਂ, ਕੋਈ ਕੁਰਸੀ ਦੇ ਪਾਵੇ ਨਹੀਂ ਕਿਤੇ ਹਿਲ ਚੱਲੇ। ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪੰਜਾਬ ਤਾਂ ਬਚੇਗਾ ਜਿੱਦਾਂ ਯੋਗੀ ਜੀ ਨੇ ਯੂਪੀ ਦੇ ਵਿੱਚ, ਅੱਜ ਯੂਪੀ ਦੇ ਕਹਿੰਦੇ ਘਰ ਕਿਸੇ ਚੱਲ ਜਾਓ, ਘਰ ਨੂੰ ਤਾਲਾ ਮਾਰ ਕੇ ਨਹੀਂ ਜਾਣਾ, ਖੁੱਲ੍ਹੀ ਛੱਡੋ, ਜੇ ਤੁਹਾਡੀ ਸੂਈ ਵੀ ਨਿਕਲ ਜੇਗੀ ਤਾਂ ਵੀ ਸਰਕਾਰ ਜ਼ਿੰਮੇਵਾਰ ਹੈ ਉੱਥੇ। ਅੱਜ ਹਾਲਾਤ ਇਸ ਤਰੀਕੇ ਦੇ, ਲਾਅ ਐਂਡ ਆਰਡਰ the situation ਇੰਨੀ ਵਧੀਆ ਹੈ ਤੇ ਪੰਜਾਬ ਤੇ ਹਮੇਸ਼ਾ ਰਿਹਾ ਹੀ ਨੰਬਰ ਵਨ ਹੈ ਯਾਰ। ਅੱਜ ਆਪਾਂ ਕਿੱਥੇ ਆ ਕੇ ਡਿੱਗ ਗਏ? ਸੋ ਅੱਜ ਨਿਰਾ ਅਸੀਂ ਬਟਾਲੇ ਵਿੱਚ ਆ ਕੇ ਵੀ ਆ ਫਲਾਣਾ ਕਤਲ ਹੋਇਆ ਜੀ, ਉੱਥੇ ਉਹਨਾਂ ਇਨਸਾਫ, ਅਸੀਂ ਪੁਲਿਸ ਨੂੰ ਇਹ ਗੱਲ ਕਹਿਣੀ ਵੀ ਤੁਹਾਡੇ ਤੇ ਵਿਸ਼ਵਾਸ ਹੀ ਕਿਸੇ ਨੂੰ ਨਹੀਂ ਰਹਿ ਗਿਆ।
ਕਿਸੇ ਜਾਨ ਮਾਲ ਦਾ ਖਤਰਾ, ਲੋਕੀ ਕਹਿੰਦੇ ਯਾਰ ਚੁੱਪ ਕਰਕੇ ਦੋ, ਇਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ, ਇਹਨਾਂ ਦੇ ਆਖੇ ਕਿਸੇ ਨੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਅਸੀਂ ਆਪਣੇ ਆਪਣੇ ਪਰਿਵਾਰ ਨੂੰ ਬਚਾ ਕੇ ਰੱਖੀਏ। ਸਾਡਾ ਸਾਰਿਆਂ ਦਾ ਕਲੈਕਟਿਵ ਜਿਹੜੀ ਹੁਣ ਜ਼ਿੰਮੇਵਾਰੀ ਇਹ ਬਣਦੀ ਹੈ, ਬੇਰੀ ਸਾਹਿਬ, ਆਪਾਂ ਸਾਰੇ ਭਰਾ ਇੱਥੇ ਅੱਜ ਬੈਠੇ ਆ, ਸਾਨੂੰ ਤਗੜੇ ਹੋ ਕੇ ਇਹ ਪੁਲਿਸ ਨੂੰ ਵੀ ਤੇ ਸਰਕਾਰ ਨੂੰ ਵੀ, ਸਾਡੇ ਕੋਈ ਦੋਖੀ ਨਹੀਂ ਨੇ, ਪਰ ਸਰਕਾਰ ਕੋਈ ਵੀ ਆਏ ਕਿਸੇ ਨੇ, ਪਰ ਜੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਆਪਣੇ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ, ਡੋਰ ਟੂ ਡੋਰ ਜਾਓ, ਲੋਕਾਂ ਨੂੰ ਸਮਝਾਓ, ਯਾਰ ਭਰਾ ਜਿੱਥੇ ਕੋਈ ਲੋੜ ਆ ਅਸੀਂ ਤੁਹਾਡੇ ਨਾਲ ਆ, ਦੱਸੋ ਜਿੱਥੇ ਤੁਹਾਨੂੰ ਕੋਈ ਲੋੜ ਹੈ ਕਿਸੇ ਨਾਲ, ਮੁੱਖ ਮੰਤਰੀ ਨਾਲ ਕਹਿੰਦਾ। ਕਈ ਵਾਰ ਅਗਲੇ ਬੰਦੇ ਨੂੰ ਹੁੰਦਾ ਵੀ ਠੀਕ ਹੈ, ਮੁੱਖ ਮੰਤਰੀ ਨੂੰ ਮਿਲਾਂਗੇ, ਕੋਈ ਆਸ਼ਵਾਸਨ ਦਊ, ਸ਼ਾਇਦ ਸਾਡੀ ਕੋਈ ਗੱਲ ਸੁਣੀ ਜਾਏ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਆਪਣੀ ਪੋਲੀਟੀਕਲ ਮਫਾਦ ਉੱਤੇ ਉੱਠ ਕੇ ਜਿਹੜਾ ਲਾਅ ਐਂਡ ਆਰਡਰ the situation ਹੈ ਬਟਾਲੇ ਵਿੱਚ, ਮੇਰੇ ਖਿਆਲ ਹੈ ਚੌਥਾ ਪੰਜਵਾਂ ਇਨਸੀਡੈਂਟ ਤੇ ਹੋ ਗਿਆ, ਤੇ ਕੱਲ੍ਹ ਘੁਮਾਣ ਵੀ ਰਾਤੀ ਹੋਇਆ, ਤੇ ਕਿੱਦਾਂ ਬਚਾਅ ਕਰੋਗੇ? ਬੰਦੇ ਨੂੰ ਤੇ ਘੜੀ ਦਾ ਨਹੀਂ ਪਤਾ, ਤੁਹਾਡਾ ਹੀ ਨਹੀਂ ਪਤਾ, ਸਾਡਾ ਹੀ ਨਹੀਂ ਪਤਾ ਵੀ ਬਾਹਰ ਜਾਈਏ ਕਿਹੜਾ ਬੰਦਾ ਬਾਹਰ ਬੈਠਾ ਹੈ, ਕਿਸੇ ਨੇ ਫਿਰੌਤੀ ਦਿੱਤੀ ਹੈ ਤੇ ਅਗਲਾ ਕੰਮ ਕਰਕੇ ਗਾਂਹ ਜਾਵੇ। ਇਹ ਚੀਜ਼ਾਂ ਬੜੀਆਂ ਜਿਹੜੀਆਂ ਇਸ ਵੇਲੇ ਸਾਨੂੰ ਸੋਚਣ ਦੀ ਲੋੜ ਹੈ, ਕਿਉਂਕਿ ਪੰਜਾਬ ਅੱਜ ਡਰੱਗ ਸਮਗਲਿੰਗ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੇਰਲਾ ਤੋਂ ਬਾਅਦ ਦੂਜਾ ਸੂਬਾ ਹੈ ਜਿੱਥੇ ਸਾਰਿਆਂ ਨਾਲੋਂ ਵੱਧ ਸਮਗਲਿੰਗ ਹੋ ਰਹੀ ਹੈ। ਕੇਰਲਾ ਸਾਡੇ ਤੋਂ ਥੋੜ੍ਹਾ ਜਿਹਾ ਅੱਗੇ ਹੈ, ਅਸੀਂ ਬਰਾਬਰ ਤੇ ਉਹਨਾਂ ਦੇ ਚੱਲਣ ਡਏ ਆ। ਆਪਾਂ ਆਪਣੀ ਜਨਰੇਸ਼ਨ ਜਾ ਕਿੱਧਰ ਨੂੰ ਰਹੀ ਹੈ? ਪਹਿਲੇ ਅਸੀਂ ਤੇ ਕਹਿੰਦੇ ਸਾਡਾ ਜਿਹੜਾ ਨੌਜਵਾਨ ਹੈ ਉਹ ਤਾਂ ਬਾਹਰ ਕੈਨੇਡਾ ਨੂੰ ਚਲਾ ਗਿਆ, ਕੋਈ ਆਸਟ੍ਰੇਲੀਆ ਨੂੰ ਚਲਾ ਗਿਆ। ਭਾਈ ਸਾਹਿਬ, ਜੇ ਤੁਹਾਡੀ ਇੰਡਸਟਰੀ ਨਾ ਰਹੀ ਤੇ ਤੁਹਾਡਾ ਤੇ ਮੈਨੂੰ ਮੈਨੂੰ ਜਾਪਦਾ ਨਹੀਂ ਵੀ ਇੱਥੇ ਇੱਥੇ ਤੇ ਲੁੱਟ ਖੋਹ ਹੋਇਆ ਕਰਨੀ, ਵੀ ਜਿਹਦੇ ਘਰ ਵੜ ਗਏ ਤੇ ਲੁੱਟ ਕਰਕੇ ਤੇ ਲੈਣ ਦੀ ਲੋਕਾਂ ਕੋਲ ਜ਼ਰੀਆ ਹੀ ਕੋਈ ਨਹੀਂ ਰਹਿ ਜਾਣਾ। ਸੋ ਬੜੀ ਇਸ ਵੇਲੇ ਗੰਭੀਰ ਸਥਿਤੀ ਹੈਗੀ ਹੈ, ਤੇ ਆਪਾਂ ਨੂੰ ਐਜ਼ ਸਿਟੀਜ਼ਨ ਆਫ ਬਟਾਲਾ, ਸਾਡਾ ਅਸੀਂ ਪੋਲੀਟੀਕਲ ਪਾਰਟੀ ਆ, ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਲੋਕਾਂ ਵਿੱਚ ਜਾਈਏ ਤੇ ਲੋਕਾਂ 'ਚ ਵਿਸ਼ਵਾਸ ਬਣਾਈਏ ਵੀ ਜੇ ਪੁਲਿਸ ਨਹੀਂ ਕਰਦੀ ਤੇ ਕੀ ਕਰਨਾ ਹੈ, ਕੀ ਪੁਲਿਸ ਜੇ ਤੁਹਾਨੂੰ ਲਾਅ ਐਂਡ ਆਰਡਰ, ਚਲੋ ਕੋਸ਼ਿਸ਼ ਇਹ ਨਹੀਂ ਵੀ ਕਰਦੇ ਨਹੀਂ, ਪਰ ਇਹਦਾ ਮਤਲਬ ਵੀ ਗੈਂਗਸਟਰਾਂ ਨੂੰ ਉਹਨਾਂ ਦਾ ਡਰ ਹੀ ਕੋਈ ਨਹੀਂ। ਪੁਲਿਸ ਤੇ ਆਪਣਾ ਕੰਮ ਕਰਦੀ ਹੈ ਵੀ ਚਲੋ ਉਹਨਾਂ ਨੇ ਉਹਨਾਂ ਦਾ ਕੰਮ ਬਣਦਾ, ਪਰ ਗੈਂਗਸਟਰ ਇੰਨੇ ਦਲੇਰ ਹੋ ਕੇ ਅੱਜ ਪੰਜਾਬ ਦੇ ਵਿੱਚ ਜਿਹਨੂੰ ਮਰਜ਼ੀ ਮਾਰ ਦਿੰਦੇ ਨੇ, ਉਹਨੂੰ ਫਿਰ ਮਾਰ ਕੇ ਫਿਰ ਜ਼ਿੰਮੇਵਾਰੀ ਲੈਂਦੇ ਨੇ ਉਸ ਚੀਜ਼ ਦੀ। ਕਈਆਂ ਨੂੰ ਪਹਿਲੇ ਥ੍ਰੈਟ ਕਰਦੇ, ਭੱਜ ਲੈ ਜਿੱਧਰ ਭੱਜਣਾ। ਇਹ ਹਾਲਾਤ ਕਦੀ ਕਿਸੇ ਨੇ ਸੋਚੇ ਨਹੀਂ ਸੀ। ਇਹ ਹਮੇਸ਼ਾ ਸਰਕਾਰਾਂ ਚੰਗੀਆਂ ਸਰਕਾਰਾਂ ਦੇ ਆਏ। ਯੂਪੀ 'ਚ ਕੀ ਹੈ, ਇਕੱਲੇ ਯੋਗੀ ਜੀ ਨਹੀਂ, ਪਿੱਛੇ ਪਾਰਟੀ ਬੋਲਦੀ ਹੈ। ਅੱਜ ਯੋਗੀ ਜੀ ਨੂੰ ਇਸ ਗੱਲ ਦਾ ਪਤਾ ਵੀ ਮੇਰੀ ਪਾਰਟੀ ਮੇਰੇ ਪਿੱਛੇ ਬੈਠੀ ਖੜੀ ਹੈ, ਵੀ ਜੋ ਯੂਪੀ ਦੇ ਵਿੱਚ ਅੱਜ ਡਿਸੀਜਨ ਲੈ ਰਹੇ ਆ। ਜਦੋਂ ਤੁਸੀਂ ਪੰਜਾਬ ਦੀ ਸਾਡੀ ਕੋਈ ਇਲੈਕਸ਼ਨ ਹੁੰਦੀ ਹੈ ਨਾ ਵੀਰ ਜੀ, ਤੇ ਕਿਹਦੀ ਡਿਮਾਂਡ ਆਂਦੀ ਹੈ? ਯੋਗੀ ਜੀ ਨੂੰ ਬੁਲਾਓ ਜੀ। ਪੰਜਾਬ 'ਚ ਹੋਰ ਕਿਸੇ ਦੀ ਨਹੀਂ ਆਂਦੀ।